ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ ਫੈਬਰੀ ਦੋ ਹਜ਼ਾਰ ਛੱਬੀ, ਇਹ ਕਿਹੜੀ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ ਦੱਸਿਓ ਯਾਰ। ਸਰ, ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਦੋਨਾਂ ਵੜੇ ਡੱਬੇ ਦੇ। ਮਾਲ ਵਾਪਸ ਲੈ ਲੈਂਦੀ। ਹੁਣ ਸਰ ਅਗਲੇ ਚਾਰ ਮਹੀਨਿਆਂ ਬਾਅਦ ਆਣ, ਛੇ ਮਹੀਨਿਆਂ ਬਾਅਦ ਆਣ, ਹੁਣ ਸਾਡੇ ਤੇ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਜਾ ਕੇ ਸੁੱਟ ਦੇਣਾ। ਉਹ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਦੋਨਾਂ ਵੜੇ ਆ।
ਸੁਣੋ ਮੇਰੀ ਗੱਲ ਸਰ, ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਵੀਡੀਓ ਬਣਾਓ, ਚੰਗੀ ਗੱਲ ਹੈ, ਅਪਲੋਡ ਵੀ ਕਰਿਓ, ਅਪਲੋਡ ਵੀ ਕਰਿਓ, ਪਰ ਇੰਨੀ ਗੱਲ ਹੈ, ਜਿਹੜੀ ਚੀਜ਼ ਦੀ ਵਾਪਸੀ ਹੈ ਤੁਸੀਂ ਉਹ ਖੋਲ ਕੇ ਵੇਖਣ ਦੇ, ਵਾਪਸੀ ਤੇ ਹੋਊਗੀ। ਇੱਧਰ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਕਿਤੇ ਵੀ ਤੁਹਾਨੂੰ ਲੱਭ ਜਾਏ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਨਾ।
ਇਹਦਾ ਮਤਲਬ ਇੱਕ ਕਸਟਮਰ ਆਇਆ, ਉਹਨੂੰ ਤੁਸੀਂ ਫੜਾਈ ਜਾਓ ਐਕਸਪਾਇਰ, ਬਹੁਤ ਅੱਛੀ ਗੱਲ ਹੈ।
ਜਿਹੜੇ ਜਿਹੜੇ ਵੀ ਕਸਟਮਰ ਹੈ ਨਾ, ਇਹ ਤਾਂ ਕਿਸੇ ਕੋਲ ਐਕਸਪਾਇਰ ਸਮਾਨ ਨਹੀਂ ਗਿਆ ਸਾਡਾ। ਇੱਕ ਇੱਕ ਬੋਤਲ ਸਰ ਸੌ ਸੌ ਰੁਪਏ ਦੀ ਇਹਦੀ ਵਾਪਸੀ ਜਾਂਦੀ ਹੈ ਤੇ ਨਵੀਂ ਆਉਂਦੀ ਹੈ। ਹੁਣ ਇਹਦੇ ਬਦਲੇ ਕੌਣ ਪੇ ਕਰੇਗਾ? ਪੰਜਾਹ ਪੰਜਾਹ ਰੁਪਏ ਦਾ ਇੱਕ ਕੈਨ ਹੈਗਾ। ਤੁਸੀਂ ਇੱਕ ਖੋਲ ਕੇ ਵੇਖੋ ਜਿਹਦਾ ਉਹ ਹੈ।
ਤੁਹਾਨੂੰ ਸਮਝਾਉਣਾ ਚਾਹੁੰਦੇ, ਉਹ ਅਸੀਂ ਸਮਝਣੇ ਨਹੀਂ।
ਚਲੋ ਦੱਸੋ, ਤੁਸੀਂ ਦੱਸੋ, ਤੁਸੀਂ ਆਪਣੀ ਦੱਸੋ।
ਕਦੀ ਵੀ ਕੋਈ ਚੀਜ਼ ਐਕਸਪਾਇਰ ਹੁੰਦੀ ਹੈ, ਜਦੋਂ ਤੁਸੀਂ ਵੇਖਦੇ ਹੋ, ਈਵਨ ਹਰ ਇੱਕ ਸ਼ਾਪਕੀਪਰ ਇਸ ਤਰ੍ਹਾਂ ਹੀ ਕਰਦਾ।
ਸਰ, ਗੱਲ ਕਰਨਾ
ਇੱਕ ਮਿੰਟ ਯਾਰ, ਮੈਂ ਪਹਿਲਾਂ ਸਮਝਾ ਰਿਹਾ ਸਮਝਾ ਰਿਹਾ ਨਾ ਹੁਣ ਮੈਂ।
ਇੱਕ ਮਿੰਟ ਕਹਿੰਦੇ, ਇੱਕ ਮਿੰਟ।
ਪ੍ਰੋਬਲਮ ਹੋ ਰਹੀ ਹੈ, ਜੇ ਅੱਜ ਜੇ ਕੋਈ ਪ੍ਰੋਬਲਮ ਹੋਈ ਤੇ ਅਸੀਂ ਆਏ ਆ। ਜਦੋਂ ਕਿਸੇ ਨੂੰ ਖਾ ਕੇ ਕੋਈ ਪ੍ਰੋਬਲਮ ਹੋ ਰਹੀ ਹੈ ਤਾਂ ਦੁਕਾਨਦਾਰ ਨੂੰ ਕੋਈ ਨਹੀਂ ਕਹਿੰਦਾ। ਉਦੋਂ ਪਤਾ ਕੀ ਕਿਹਾ ਜਾਂਦਾ? ਡਿਪਾਰਟਮੈਂਟ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਉਦੋਂ ਤੁਹਾਨੂੰ ਉਦੋਂ ਤੁਹਾਡੀਆਂ ਉਦੋਂ ਤੁਹਾਡੀ ਐਕਸਕਿਊਜ਼ਸ ਕੋਈ ਨਹੀਂ ਸਮਝਦੇ।
ਕਿਆ ਸਮਾਨ ਦਾ ਨੁਕਸਾਨ ਹੈਗਾ ਕਿਆ ਭਰਾ? ਤੂੰ ਕਰਨਾ ਇੱਕ ਚ ਆ ਕੇ ਸੈਂਪਲ ਚੈੱਕ ਕਰ ਲੈ, ਨਹੀਂ ਤੈਨੂੰ ਸੈੱਟ ਪੈਂਦਾ, ਨਹੀਂ ਤੈਨੂੰ ਸੈੱਟ ਪੈਂਦਾ ਭਾਈ, ਤੁਸੀਂ ਸ- ਚਲਾਨ ਕਰੋ, ਚਲਾਨ ਆਪਾਂ ਪੇ ਕਰਨ ਨੂੰ ਤਿਆਰ ਆ।
ਸਰ, ਪਰ ਤੁਸੀਂ ਸਾਰੀਆਂ ਖੋਲਣ ਦੇ। ਸਾਡੇ ਤਾਂ ਵਾਪਸੀ ਚੱਲ ਜਾਣਾ ਵਾ।
ਇੱਕ ਵੀ ਚੀਜ਼ ਤੋਂ ਨਹੀਂ ਕਿਹਾ ਕਿ ਚਲਾਨ ਆਪਾਂ ਨਹੀਂ ਪੇ ਕਰਨਾ, ਪਰ ਸਮਾਨ ਨਾ ਸੁੱਟੋ ਕਿਸੇ ਦਾ।
ਅੱਛਾ ਚਲੋ ਯਾਰ, ਆ ਫੜਿਓ, ਆ ਫੜਿਓ, ਉਹ ਮੇਰਾ ਫੋਨ। ਇਹਨੂੰ ਟਾਈਮ ਟੂ ਟਾਈਮ ਚੈੱਕ ਕਰਦੇ ਰਿਹਾ ਕਰੋ ਐਕਸਪਾਇਰੀਆਂ।
ਇਹ 'ਚ ਤੇ ਸਾਡਾ ਕੁਝ ਕੋਈ ਮਤਲਬ ਹੀ ਨਹੀਂ ਬਣਦਾ।
ਆ ਐਕਸਪਾਇਰੀ ਥੋੜ੍ਹਾ ਹੈਗੀ ਭਾਈ।
ਦੋ ਮਿੰਟ ਯਾਰ, ਚੁੱਪ ਕਰੋ ਦੋਵੇਂ ਜਣੇ।
ਸਰ, ਆਰਾਮ ਨਾਲ ਗੱਲ ਕਰ ਲਓ।
ਇੱਕ ਸੈਕਿੰਡ ਭਾਈ, ਹੌਲੀ ਬੋਲਣੇ ਆ।
ਸਰ, ਆਰਾਮ ਨਾਲ ਗੱਲ ਕਰ ਰਹੇ ਆ। ਸਰ, ਆਰਾਮ ਨਾਲ ਗੱਲ ਕਰਦੇ।
ਆਹ ਕੀ ਲਿਖਿਆ? ਉਹਨੂੰ ਸਮਝਾਇਆ ਯਾਰ ਉਹਨੂੰ।
ਇੱਕ ਚੁੱਪ ਕਰ ਇੱਕ ਯਾਰ, ਇੱਕ ਸੈਕਿੰਡ ਮੈਨੂੰ ਗੱਲ ਕਰ ਲੈਣ ਦੇ।
ਆਹ ਕੀ ਲਿਖਿਆ? ਇਹਨੂੰ ਕੀ ਲਿਖਿਆ?
ਕੀਪੈਡ ਪਲੱਸ ਟੂ ਡਿਗਰੀ ਜਾਂ ਚਾਰ ਡਿਗਰੀ।
ਇਹ ਕਿੰਨੇ ਤੇ ਰੱਖੀ? ਠੀਕ ਹੈ।
ਹਾਂਜੀ।
ਦੋ ਤੋਂ ਚਾਰ ਡਿਗਰੀ ਚ ਰੱਖਣਾ ਸੀ, ਇਸ ਕਰਕੇ this is your part, ਇਸ ਕਰਕੇ ਕਰ ਰਹੇ ਆਪਾਂ।
ਹਾਂਜੀ ਸਰ, ਸਾਡਾ ਫਾਲਟ ਤੇ ਆ, ਪਰ ਤੁਸੀਂ ਵੇਖੋ ਤਾਂ ਸਹੀ ਜਗ੍ਹਾ ਕਿੰਨੀ ਆ। ਤੁਸੀਂ ਤਾਂ ਇਸ ਤਰ੍ਹਾਂ ਆ ਕੇ ਪੁੱਛਣ ਦੇ ਹੋ ਕਿ ਹਾਂ ਕਿ ਉਹ ਚੀਜ਼ਾਂ ਸਰ, ਜਿਹੜੀ ਜਿਹੜੀ ਚੀਜ਼ ਦੀ ਬਾਤ।
ਯਾਰ ਇੱਕ ਅਸੀਂ
ਸੁਣੋ ਮੇਰੀ ਗੱਲ ਸਰ, ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਵੀਡੀਓ ਬਣਾਓ, ਚੰਗੀ ਗੱਲ ਹੈ, ਅਪਲੋਡ ਵੀ ਕਰਿਓ, ਅਪਲੋਡ ਵੀ ਕਰਿਓ, ਪਰ ਇੰਨੀ ਗੱਲ ਹੈ, ਜਿਹੜੀ ਚੀਜ਼ ਦੀ ਵਾਪਸੀ ਆ ਤੁਸੀਂ ਉਹ ਖੋਲ ਕੇ ਵੇਖਣ ਦੇ, ਵਾਪਸੀ ਤੇ ਹੋਊਗੀ।
ਹਾਂ ਹਾਂ
ਕੰਪਨੀ ਵੀ
ਕੋਈ ਕੰਪਨੀ ਨੇ ਤਾਂ ਵਾਪਸ ਲੈ ਕੇ ਜਾਣੀ ਆ। ਹੁਣ ਰੀਅਲ ਦੀ ਆਂਦੀ ਹੈ, ਚੀਜ਼ਾਂ ਆਂਦੀਆਂ, ਉਹ ਵਾਪਸੀ ਲੈ ਕੇ ਹੁਣ ਕੰਪਨੀ ਨਹੀਂ ਆਏਗੀ ਸਰ, ਤਦ ਤੱਕ ਕਿਸ ਤਰ੍ਹਾਂ ਵਾਪਸ ਕਰਦੀ ਹੈ?
ਸਾਨੂੰ ਇਹ ਚੀਜ਼ ਚਾਹੀਦੀ ਹੈ।
ਯਾਰ, ਤੁਸੀਂ ਐਕਸਪਾਇਰਡ ਥੋੜਾ ਕਾਊਂਟਰ ਤੇ ਲਗਾ ਸਕਦੇ ਭਾਜੀ ਉਹਦੇ ਉੱਤੇ।
ਉਹ ਤੇ ਭਾਜੀ, ਉਹ ਭਾਜੀ ਕਾਊਂਟਰ ਦੇ ਅੱਗੇ ਸਮਾਨ ਲੱਗਾ ਜੇ, ਉਹ ਵੇਚੀਦਾ ਹੈ।
ਇਹ ਤੇ ਸਮਾਨ ਅੱਛਾ ਉਹ ਵੇਚੀਦਾ, ਪਿਛਲਾ ਨਹੀਂ ਵੇਚਦੇ? ਪਿਛਲਾ ਪਿਛਲਾ ਕੁਝ ਵੀ ਨਹੀਂ ਵੇਚ ਰਹੇ ਉੱਪਰ ਤੱਕ।
ਪਿਛਲਾ ਸਾਰਾ ਚੈੱਕ ਕਰ ਲਓ ਸਰ, ਉੱਤੇ ਜਿਹੜਾ ਉੱਤੇ ਉੱਤੇ ਲੱਗਾ, ਜਿਹੜਾ ਬਿਲਕੁਲ ਸਾਹਮਣੇ ਡਿਸਪਲੇ 'ਚ ਲੱਗਾ ਉਹ ਨਹੀਂ ਵੇਚਦੇ, ਜਿਹੜਾ ਥੱਲੇ ਲੱਗਾ ਉਹ ਵੇਚਦੇ ਹੈਗੇ ਆ।
ਉੱਪਰਲਾ ਕੁ- ਕੁਛ ਵੀ ਨਹੀਂ। ਹਾਂ,
ਇਸ ਤਰ੍ਹਾਂ
ਚੀਜ਼ ਹੈ ਭਾਜੀ, ਅਸੀਂ ਉਹਦੇ ਤੇ ਡਿਸਪਲੇ ਦੇ ਉੱਤੇ ਜਦੋਂ ਲੱਗੀ ਹੋਏਗੀ ਉਹਨੂੰ ਕੀ ਕਹਿੰਦੇ ਤੁਸੀਂ?
ਸਰ, ਡਿਸਪਲੇ ਉਹ ਹੈ ਹੀ ਨਹੀਂ ਸਾਡੀ। ਉਹ ਵੇਖੋ ਸਰ, ਇੱਧਰ ਵੇਖੋ, ਫ੍ਰਿਜ ਫ੍ਰਿਜ ਦੇ ਪਿੱਛੇ
ਇਹਨੂੰ ਕੀ ਕਹਿੰਦੇ? ਯਾਰ, ਇਹਨੂੰ ਕਿਤੇ ਲਿਖਿਆ ਨੋਟ ਫਾਰ ਸੇਲ? ਇੱਥੇ ਲਿਖਣਾ ਹੁੰਦਾ ਨੋਟ ਫਾਰ ਸੇਲ।
ਸਰ, ਇੱਧਰ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਕਿਤੇ ਵੀ ਤੁਹਾਨੂੰ ਲੱਭ ਜਾਏਗਾ।
ਭਾਜੀ, ਸਾਰੇ ਸਾਰਿਆਂ ਦੇ ਸਾਰਿਆਂ ਦੇ ਜਾ ਰਹੇ, ਤੇਰੇ ਤੇ ਤਾਂ ਨਹੀਂ ਆਏ ਪਹਿਲਾਂ? ਇਸ ਤੋਂ ਪਹਿਲਾਂ ਪਿੱਛੇ ਫਸਟ ਧਰਮਾ
ਇਸ ਤਰ੍ਹਾਂ ਦੇ ਸ- ਇਸ ਤਰ੍ਹਾਂ ਸਰ, ਤੁਸੀਂ ਪੂਰੇ ਅੰਮ੍ਰਿਤਸਰ ਦੀ ਕਿਤੋਂ ਕੀਤੀ ਤੇ ਹੈ ਨਹੀਂ ਕਿਤੇ।
ਤੇ ਇਸ ਤਰ੍ਹਾਂ ਹੀ ਕਰਦੇ ਅਸੀਂ, ਹੋਰ ਕਿਸ ਤਰ੍ਹਾਂ ਕਰਦੇ ਆ? ਨਹੀਂ ਤਾਂ
ਮੈਂ ਤਾਂ ਹੀ ਕਿਹਾ ਹੈਗਾ, ਤੁਸੀਂ ਅਪਲੋਡ ਕਰਿਓ, ਜ਼ਰੂਰ ਕਰਿਓ।
ਚਲੋ ਅੱਛਾ, ਚਲੋ ਫਿਰ ਕਰੋ, ਸਾਈਨ ਕਰੋ ਆਪਣਾ। ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਨਾ ਸਰ।
ਇਹਦਾ ਮਤਲਬ ਇੱਕ ਕਸਟਮਰ ਆਇਆ, ਉਹਨੂੰ ਤੁਸੀਂ ਫੜਾਈ ਜਾਓ ਐਕਸਪਾਇਰ, ਬਹੁਤ ਅੱਛੀ ਗੱਲ ਹੈ ਤੁਹਾਡੀ।
ਜਿਹੜੇ ਜਿਹੜੇ ਵੀ ਕਸਟਮਰ ਆਏ ਨਾ, ਅਜੇ ਤੱਕ ਕਿਸੇ ਕੋਈ ਐਕਸਪਾਇਰ ਸਮਾਨ ਨਹੀਂ ਗਿਆ ਸਾਡਾ। ਅਜੇ ਤੱਕ ਨਹੀਂ ਕਿਸੇ ਕੋਈ ਵਾਪਸੀ ਨਹੀਂ ਆਇਆ ਐਕਸਪਾਇਰ ਸਮਾਨ ਸਾਡਾ। ਜਿੰਨਾ ਗਿਆ ਸਾਰਾ ਜਾਇਜ਼ ਹੀ ਗਿਆ। ਆਪਾਂ ਜਾਇਜ਼ ਹੀ ਪਾ ਕੇ ਜਦੋਂ ਵੀ ਵੇਚੀਦਾ ਨਾ, ਪਹਿਲੇ ਆਪ ਤਰੀਕ ਚੈੱਕ ਕਰਕੇ ਵੇਚੀਦਾ ਆਪਾਂ।
ਇਸੇ ਕਰਕੇ ਇੱਥੇ ਪਈਆਂ ਹੋਈਆਂ।
ਤੇ ਇੱਥੇ ਸਰ, ਪਲੀਜ਼ ਦੀ ਗੱਲ ਨਹੀਂ ਹੈ।
ਇਧਰ ਨੂੰ ਹੋ ਜਾ।
ਪਲੀਜ਼ ਦੀ ਗੱਲ ਨਹੀਂ ਹੈ ਸਰ, ਤੁਸੀਂ ਦੋ ਚੀਜ਼ਾਂ
ਬਸ ਕਹਿ ਤਾ ਯਾਰ।
ਜਿਹੜੀ ਇੱਕ ਇੱਕ ਬੋਤਲ ਸਰ ਸੌ ਸੌ ਰੁਪਏ ਦੀ ਇਹਦੀ ਵਾਪਸੀ ਜਾਂਦੀ ਹੈ ਤੇ ਨਵੀਂ ਆਉਂਦੀ ਹੈ। ਹੁਣ ਇਹਦੇ ਬਦਲੇ ਕੌਣ ਪੇ ਕਰੇਗਾ? ਪੰਜਾਹ ਪੰਜਾਹ ਰੁਪਏ ਦਾ ਇੱਕ ਕੈਨ ਹੈਗਾ। ਤੁਸੀਂ ਇੱਕ ਖੋਲ ਕੇ ਵੇਖੋ ਜਿਹਦਾ ਉਹ ਹੈ। ਹੁਣ ਇਹਦੀ ਤੇ ਵਾਪਸੀ ਜਾਣੀ ਸੀ, ਉਹ ਕਿੱਥੇ ਗਿਆ? ਉਹਦੇ ਸਾਡੇ ਪੱਲੇ ਪੈ ਗਿਆ। ਤੁਸੀਂ ਤੇ ਲੀਗਲ ਐਕਸ਼ਨ ਲੈ ਲਿਆ ਆਪਣਾ।
ਹਾਂ, ਬਸ।
What about that?
ਗੱਲ ਤੇ ਇਹ ਸੀ।
Legal action ਨਹੀਂ ਮੈਂ ਨਹੀਂ ਮੈਂ ਮੇਰੀ ਗੱਲ ਸੁਣਨਾ, ਮੈਂ ਤੈਨੂੰ ਕੀ ਕਹਿ ਰਿਹਾ ਕਿ ਜਦੋਂ ਚੀਜ਼ ਤੁਸੀਂ ਸਾਰੀ ਇਹ ਇਹ ਤੁਹਾਡੀ ਦੁਕਾਨ ਹੈ, ਇਹਦੇ ਤੇ ਜਿਹੜੀ ਚੀਜ਼ ਡਿਸਪਲੇ ਹੋਏਗੀ, ਜਿਹੜੀ ਐਕਸਪਾਇਰਡ ਹੋਏਗੀ।
Sir, what about that? ਹੁਣ ਮੇਰੀ ਗੱਲ- ਉਹ ਸਰ, ਸਰ, ਹਫ਼ਤੇ ਬਾਅਦ ਹਫ਼ਤੇ ਬਾਅਦ ਚੈੱਕ ਹੁੰਦੀ ਹੈ, ਹਫ਼ਤੇ ਬਾਅਦ check-
ਇਹ ਹਫਤੇ ਬਾਅਦ ਵਾਲੀ ਤੇ ਨਹੀਂ, ਇਹ ਤੇ ਇੱਕ ਇੱਕ ਮਹੀਨਾ ਐਕਸਪਾਇਰ ਹੈ।
ਸਰ, ਲੱਗੀ ਕਿੱਥੇ ਆ? ਵੇਖੋ ਤੇ ਸਹੀ।
ਕਿੰਨੇ ਦੋ ਮਹੀਨੇ ਦੋ ਮਹੀਨੇ ਐਕਸਪਾਇਰ ਹੋ ਗਏ।
ਉਹ ਸਰ, ਲੱਗੀ ਕਿੱਥੇ ਆ? ਵੇਖੋ ਤੇ ਸਹੀ, ਪਿੱਛੇ ਲਾਈ ਦੀ ਆਪਾਂ।
ਕਿੱਥੇ ਪਿੱਛੇ? ਕਿੱਥੇ ਆ? ਸਾਹਮਣੇ ਕਾਊਂਟਰ ਆ ਯਾਰ ਤੁਹਾਡਾ।
ਸਰ, ਪਿੱਛੇ- ਪਿੱਛੇ ਸਰ, ਉਹ ਸਮਾਨ ਫਰੂਟ ਦਾ ਪਿਆ ਹੁੰਦਾ, ਉੱਥੇ ਕੋਈ ਬੋਤਲ ਨਹੀਂ ਰੱਖੀ ਤੇ ਉੱਥੇ ਅੰਬ ਉਂਬ ਪਕਾਣੇ ਹੁੰਦੇ ਆ।
ਕੋਈ ਬਾਕਸ ਯਾਰ, ਸਾਨੂੰ ਮੈਨੂੰ ਸਾਰੇ ਕੰਮ ਦਾ ਪਤਾ।
ਸਰ, ਤੁਹਾਨੂੰ ਬਹੁਤ ਵਧੀਆ ਗੱਲ ਹੈ ਵਾਪਸੀ ਲੈਣ ਨੂੰ। ਉਹਦਾ ਸਰ ਨੇ ਜ਼ਿੰਮੇਵਾਰੀ ਚੁੱਕਣੀ ਹੈ ਕਿ ਰੀਅਲ ਵਾਲੇ ਦੋ ਮਹੀਨੇ ਬਾਅਦ ਆਉਂਦੇ। ਆਪਾਂ ਬਾਰ-ਬਾਰ ਕਿਹਾ ਕਿ ਭਾਈ ਲੈ ਕੇ ਜਾਓ, ਲੈ ਕੇ ਜਾਓ।
ਬ੍ਰਦਰ, ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ, ਜਦੋਂ ਕੋਈ ਚੀਜ਼ ਵਾਪਸੀ ਜਦੋਂ ਐਕਸਪਾਇਰ ਹੋਣੀ ਹੁੰਦੀ ਹੈ, ਉਹਨੂੰ ਅਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਉਹਨੂੰ ਲਿਖਣਾ ਹੁੰਦਾ ਨੋਟ ਫਾਰ ਸੇਲ, ਨਾ ਕਿ ਕਾਊਂਟਰਾਂ ਦੇ ਉੱਤੇ ਲਗਾਉਣਾ ਹੁੰਦਾ। ਉਹ ਪਏ ਨਾ ਬਾਹਰ ਪਿੱਛੇ ਡੱਬੇ, ਏਦਾਂ ਹੀ ਕੋਈ ਡੱਬਾ ਲਗਾਓ।
ਉਹ ਸਰ ਜੀ, ਫਰੂਟ ਦਾ ਸੈਕਸ਼ਨ।
ਉਹ ਯਾਰ, ਸੁਣ ਤੇ ਲੈ ਫਿਰ, ਤੂੰ ਤੂੰ ਸੁਣਨਾ ਤੇ ਚਾਹੁੰਦਾ।
ਜਨਾਬ, ਅਸੀਂ ਇਮਲੀ ਦੇ ਡੱਬੇ ਸੀ। ਹਾਂ, ਅ- ਮੇਰਾ ਨਾਮ ਆਸ਼ੂ ਆ। ਫਰੂਟ ਦੀ ਦੁਕਾਨ ਆਪਾਂ ਕਰਦੇ ਆ ਤੇ ਇਮਲੀ ਦੇ ਡੱਬੇ ਹੈਗੇ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਅੰਦਰ ਕੀ ਹੈਗਾ। ਉਹ ਵੱਡ ਬਾਹਰ ਡੇਟ ਲਿਖੀ ਸੀ ਦੋ ਹਜ਼ਾਰ ਪੱਚੀ ਤੇ ਆਪਾਂ ਉਹ ਉਹਨੂੰ ਉਹਨੂੰ ਸਮਝ ਕੇ ਹੀ ਵੇਚਣ ਡੇ ਸੀ। ਜਦੋਂ ਗਾਹਕ ਨੇ ਲਾਂਭਾ ਦਿੱਤਾ।
ਉਹਨਾਂ ਦਾ ਕਹਿਣ ਦਾ ਮਤਲਬ ਕਿ ਫ੍ਰਿਜ ਵਗੈਰਾ 'ਚ ਰੱਖਣ ਦਾ ਸੀ, ਤੁਸੀਂ ਬਾਹਰ ਰੱਖਿਆ ਹੋਇਆ ਸੀ।
ਉਹ ਕਹਿੰਦੇ ਸੀ ਫਰਿੱਜ ਤੇ ਰੱਖੋ ਤੇ ਅਸੀਂ ਬਾਹਰ ਰੱਖਿਆ ਇਹ।
ਹਾਂਜੀ।
ਸਾਡੀ ਦੁਕਾਨਾਂ ਤੇ ਅੱਗ ਲੱਗੀ ਸੀ ਤੇ ਅੱਗ ਤੋਂ ਬਾਅਦ ਫਰਿੱਜ ਨਹੀਂ ਲਾ ਪਏ ਆਪਾਂ।
ਅੱਛਾ ਜੀ।
ਨਹੀਂ, ਉਹਨਾਂ ਵੱਲੋਂ ਕਿਹਾ ਵੀ ਇਹ ਜਿਹੜੀ ਜ- ਜਿਹੜੀ ਹੈਗੀ ਸਾਡੀ ਪੈਕਿੰਗ ਸੀ, ਇਹ ਚਾਰ ਡਿਗਰੀ ਤਾਪਮਾਨ 'ਚ ਅ, ਰੱਖਣੀ ਚਾਹੀਦੀ ਹੈ, ਉਹ 'ਚ ਲਿਖਿਆ ਹੋਇਆ ਹੈਗਾ, ਪਰ ਤੁਸੀਂ ਗਰਮੀ 'ਚ ਹੀ ਬਾਹਰ ਹੀ ਰੱਖੀ ਹੋ।
ਇਹ ਸਾਨੂੰ ਵੇਚਣ ਵਾਲਿਆਂ ਨੂੰ ਦੱਸਣਾ ਚਾਹੀਦਾ ਸੀ, ਸਾਨੂੰ ਉਹਨੇ ਸੁੱਚਾ ਸਿੰਘ ਨੇ ਨਹੀਂ ਦੱਸਿਆ। ਇਹਦਾ ਮੇਨ ਵਪਾਰੀ ਹੈਗਾ ਸੁੱਚਾ ਸਿੰਘ।
ਅੱਛਾ ਜੀ, ਹੁਣ ਤੁਸੀਂ ਉਹਨਾਂ ਨੇ ਤੁਹਾਡਾ ਚਲਾਨ ਵਗੈਰਾ ਕੱਟਿਆ ਜੀ?
ਉਹਨਾਂ ਨੇ ਸਾਡਾ ਚਲਾਨ ਕੱਟਿਆ ਤੇ ਉਹ ਸਵੇਰੇ ਆਣਾ ਉਹਨਾਂ ਨੇ, ਸਵੇਰੇ ਸੁ- ਜਿਹਦੇ ਕੋਲ ਮਾਲ ਲਿਆ ਉਹਨਾਂ ਨਾਲ ਗੱਲ ਕਰਨਗੇ ਅਫਸਰ।
ਸਾਡਾ ਨਾਮ ਹੈਗਾ ਬਿਹਾਰੀ ਲਾਲ ਫਰੂਟ ਸ਼ੋਪ, ਦੁਕਾਨ ਦਾ ਨਾਮ। ਹੁਣ ਜਿੱਦਾਂ ਇਹ ਪਿੱਛੇ ਪਏ ਹੋਏ ਕਹਿਣ, ਇਹ ਹੈਗੀ ਹਾਲ ਗੇਟ ਪੁਰਾਣੀ ਸਬਜ਼ੀ ਮੰਡੀ 'ਚ। ਤੇ ਜਿੱਦਾਂ ਹੁਣ ਇਹ ਵੇਖੋ ਕੈਨ ਪਏ ਹੋਏ ਜੇ, ਕੈਨ ਕਹਿੰਦੇ ਕਿ ਇਹ ਤੁਹਾਡੇ ਐਕਸਪਾਇਰ ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ, ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ, ਜੇ ਆਪਾਂ ਵੇਚੀ, ਆਪਾਂ ਕਿਉਂ ਵੇਚੀ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀ, ਤੁਸੀਂ ਦੱਸੋ? ਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ ਦੋ ਹਜ਼ਾਰ ਛੱਬੀ। ਇਹ ਕਿਹੜੀ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ, ਦੱਸਿਓ ਯਾਰ।
ਸਰ, ਉਹ ਕਹਿੰਦੇ ਕਿ ਇਹ 'ਚ ਤੁਸੀਂ
ਸਰ, ਆਹ ਵੇਖੋ, ਆਪਾਂ ਮੰਨਦੇ ਕਿ ਆਓ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਵੜੇ ਆ, ਜਿੱਦਾਂ ਪਿੱਛੋਂ ਆਉਂਦੇ ਤੇ ਆਪਾਂ ਉੱਦਾਂ ਹੀ ਵਿੱਚ।
ਉੱਲੀ ਜੀ ਵੀ ਲੱਗੀ ਹੋਈ ਹੈ।
ਸਰ, ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਆ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ। ਹੁਣ ਫਰੂਟ
ਅਫਸਰ ਵੱਲੋਂ ਕਿਹਾ ਗਿਆ ਵੀ ਇਹ ਚਾਰ ਡਿਗਰੀ ਤਾਪਮਾਨ 'ਚ ਅ,
ਸਰ ਵੇਖੋ, ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ। ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਸਰ, ਨਾਲ ਐਨਰਜੀ ਡਰਿੰਕ ਦਾ ਵੀ ਸੋ ਵੀ ਇਹਨਾਂ ਵੱਲੋਂ।
ਉਹ ਐਨਰਜੀ ਡਰਿੰਕ ਸਰ, ਤੁਹਾਨੂੰ ਮੈਂ ਕਹਿੰਦੇ ਕੰਪਨੀ ਮਾਲ ਵਾਪਸ ਲੈ ਲੈਂਦੀ ਹੈ। ਹੁਣ ਸਰ ਅਗਲੇ ਚਾਰ ਮਹੀਨਿਆਂ ਬਾਅਦ ਆਉਣ, ਛੇ ਮਹੀਨਿਆਂ ਬਾਅਦ ਆਉਣ, ਹੁਣ ਸਾਡੇ ਤਾਂ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਜਾ ਕੇ ਸੁੱਟ ਦੇਣਾ ਏ। ਉਹ ਕਹਿੰਦੇ ਤੁਸੀਂ ਉੱਧਰ ਰੱਖੋ, ਉੱਧਰ ਆਪਾਂ ਫਰੂਟ ਰੱਖੀਏ ਕਿ ਆਪਾਂ ਇਹ ਰੱਖੀਏ ਬੋਤਲ? ਤੁਸੀਂ ਮੈਨੂੰ ਇੰਨੀ ਗੱਲ ਦੱਸੋ।
ਹੁਣ ਇਹਨਾਂ ਵੱਲੋਂ ਤੁਹਾਡਾ ਕੀ ਕਿਹਾ ਗਿਆ ਇਹਨਾਂ ਵੱਲੋਂ?
ਇਹਨਾਂ ਵੱਲੋਂ ਸਾਡਾ ਜਿਹੜਾ ਇਹਨੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤੇ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਹੁਣ ਤੁਹਾਡਾ ਚਲਾਨ ਕੀਤਾ ਜਾਏਗਾ?
ਚਲਾਨ ਸਰ ਸਾਨੂੰ ਜਿਹੜਾ ਮਰਜ਼ੀ ਚਲਾਨ ਜਿੱਥੇ ਮਰਜ਼ੀ ਹੋਏ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਸਾਡਾ ਮਾਲ ਚੱਲ ਜਾਂਦਾ ਵਾਪਸੀ। ਜਿਹੜਾ ਇਹਨਾਂ ਨੇ ਕੀਤਾ, ਉਹ ਤੇ ਨੁਕਸਾਨ ਉਹ ਤੇ ਇਹਨਾਂ ਨੂੰ ਭਰਨਾ ਚਾਹੀਦਾ।
ਪਰ ਜਿਹੜਾ ਤੁਹਾਡਾ ਨੁਕਸਾਨ ਹੈ ਕੀ?
ਉਹ ਆਪ ਭੱਜ ਗਏ ਆ। ਆਪ ਜਦੋਂ ਇਹਨਾਂ ਨੇ ਮੂੰਹ ਤੇ ਬੋਲਿਆ, ਹੁਣ ਉਹ ਆਪ ਭੱਜ ਗਏ ਆ। ਉਹਨਾਂ ਨੂੰ ਕਹੋ ਨਾ ਉਹਨੇ ਕਰੋ।
ਤੁਹਾਡੇ ਸਾਹਮਣੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡਾ?
ਸਾਡਾ ਹੋਇਆ ਅਠਤਾਲੀ ਸੌ ਦਾ।
ਇਹ ਵਿੱਚ
ਅੜਤਾ ਹਾਂ, ਅਠਤਾਲੀ ਸੌ ਦਾ ਸਾਰਾ ਕਹਿਣ ਕੂਣ ਮਿਲਾ ਕੇ ਅਠਤਾਲੀ ਸੌ ਦਾ ਨੁਕਸਾਨ ਹੋਇਆ। ਦੱਸੋ ਭਰੋਗੇ? ਇਹ ਤਾਂ ਖੋਲ ਕੇ ਚੱਲ ਗਏ ਆ। ਉੱਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਬੱਚਿਆਂ ਨਾਲ ਕਿੱਦਾਂ ਗੱਲ ਕਰਨ ਦੇ ਆ। ਫਿਰ ਜਦੋਂ ਆਪਾਂ ਬੋਲਣ ਦੇ ਅੱਗੋਂ ਤੇ ਅੱਗੋਂ ਕਹਿੰਦੇ ਕਿ ਨਹੀਂ, ਤੁਸੀਂ ਗਲਤ ਗੱਲ ਕਰਨ ਦੇ। ਮੈਨੂੰ ਕਿੱਦਾਂ ਕਹਿੰਦੇ ਤੂੰ ਬਹਿਸਣ ਦੇ, ਜਦ ਕਿ ਮੈਂ ਬਹਿਸ ਵੀ ਨਹੀਂ ਕੀਤੀ। ਮੈਂ ਇੱਕ ਇਹਨਾਂ ਨਾਲ ਗੱਲ ਕਰਨ ਦੀ, ਸਾਡਾ ਬਖਸ਼ ਨਹੀਂ ਰੱਖਣ ਦੇਂਦੇ ਉਹ।
ਦੇਖੋ, ਸਾਨੂੰ ਅਹ, ਅਹ, ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤਲਕ ਅੱਜ ਅਸੀਂ ਇੱਥੇ ਅ, ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ ਤੇ ਸੈਂਪਲਿੰਗ ਕੀਤੀ ਹੈ ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਅ, ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, ਦੋ ਤੋਂ ਚਾਰ ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਅ, ਮ, ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ। ਅਸੀਂ ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰਾਏ ਕਰਕੇ ਔਰ ਜਿਹੜੇ ਦੇ ਸੈਂਪਲ ਹੈ ਉਹ ਲੈ ਲਏ ਆ।
ਸਰ, ਜੂਸ ਵਗੈਰਾ।
ਵੀ ਇੱਥੋਂ ਨਿਕਲਿਆ ਜੀ ਕੋਈ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਹਦੇ ਉੱਤੇ ਜਿਹੜਾ ਅਸੀਂ ਕੁਝ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ, ਬੀਵਰੇਜਿਸ, ਉਹ ਐਕਸਪਾਇਰਡ ਨਿਕਲੇ ਆ। ਪੰਦਰਾਂ ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ, ਉਹ ਐਕਸਪਾਇਰਡ ਸੀ ਔਰ ਦਸ ਦੇ ਕਰੀਬ ਜਿਹੜੇ ਸੀ ਜੂਸ ਹੈ, ਉਹ ਐਕਸਪਾਇਰਡ ਸੀ। ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ। ਦੇਖੋ ਜੀ, ਇਹਨਾਂ ਦਾ ਇਹ ਅ, ਦੇਖੋ, ਇਹ ਕਹਿੰਦੇ ਜੀ ਅਸੀਂ ਜੀ ਇਹ ਸੇਲ ਲਈ ਨਹੀਂ ਰੱਖਿਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਰਾ ਇਹਨਾਂ ਨੇ ਪ੍ਰੋਪਰ ਆਪਣੇ ਸੇਲ ਕਾਊਂਟਰ ਦੇ ਉੱਤੇ ਲਗਾਇਆ ਹੋਇਆ ਹੈ ਔਰ ਜਿਹੜੀ ਵੀ ਚੀਜ਼ ਡਿਸਪਲੇ ਦੇ ਉੱਤੇ ਲੱਗੀ ਹੁੰਦੀ ਹੈ, that is for the sale. Even even ਅਗਰ ਕੋਈ ਐਸੀ ਚੀਜ਼ ਐਕਸਪਾਇਰਡ ਸਟੋਰ ਕਰਦੇ ਆ, ਉਹ ਵੀ ਆਫੈਂਸ ਹੈ as per the Food Safety Act, ਪਰ ਇਹਨਾਂ ਨੇ ਤੇ ਸੇਲ ਕਾਊਂਟਰ ਤੇ ਲਗਾਇਆ ਹੋਇਆ ਸੀ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਮਝਦੇ ਨਹੀਂ ਪਏ ਸੀ। ਚਲੋ, anyhow, that is a debatable part. ਅਸੀਂ ਤਾਂ ਐਜ਼ ਪਰ ਦਾ ਐਕਟ ਚੱਲਣਾ ਹੈ, ਸੋ ਅਸੀਂ ਜਿੰਨਾ ਵੀ ਸੀਗਾ ਉਹ ਕਰ ਦਿੱਤਾ ਹੈ, ਕਿਉਂਕਿ ਜਿਹੜਾ ਜਿਹੜੀ ਚੀਜ਼ ਐਕਸਪਾਇਰ ਹੋ ਜਾਂਦੀ ਹੈ ਜਾਂ ਕੰਪਨੀ ਨੇ ਵਾਪਿਸ ਲੈਣੀ ਹੁੰਦੀ ਹੈ, ਉਹ ਇਹਨਾਂ ਨੇ ਸੇਲ ਕਾਊਂਟਰ ਤੋਂ ਉਤਾਰ ਕੇ ਔਰ ਇੱਕ ਪ੍ਰੋਪਰ ਜਾਂ ਤਾਂ ਉਹਨਾਂ ਨੇ ਇੱਕ ਬਾਕਸ ਬਣਾਇਆ ਹੁੰਦਾ ਜਿਹੜਾ ਕਿ ਨੋਟ ਫਾਰ ਸੇਲ ਬਾਕਸ ਬਣਿਆ ਹੋਣਾ ਚਾਹੀਦਾ, ਜਾਂ ਫਿਰ ਇੱਕ ਕਾਰਟੂਨ ਦੇ ਵਿੱਚ ਪਾ ਕੇ ਉਸ ਕਾਰਟੂਨ ਦੇ ਉੱਤੇ ਲਿਖਿਆ ਜਾਣਾ ਚਾਹੀਦਾ ਵੀ these are the these are the expired products, not for sale, but ਇਹੋ ਜਿਹਾ ਕੁਝ ਨਹੀਂ ਸੀ।
ਇਹਨਾਂ ਵੱਲੋਂ ਤਾਂ ਸਰ ਐਕਸਪਾਇਰ ਮਾਲ ਜਿਹੜਾ ਫਿਰ ਉਹ ਕਾਊਂਟਰ ਤੇ ਹੀ ਲਗਾਇਆ ਗਿਆ ਗਾ, ਸਾਹਮਣੇ ਪਿਆ।
ਬਿਲਕੁਲ, ਇਸੇ ਲਈ ਅਸੀਂ ਡਿਸਟਰੋਏ ਕਰਾਇਆ ਜੀ ਸਾਰੇ ਦਾ ਸਾਰਾ, ਇਸੇ ਲਈ।
ਵਗੈਰਾ ਕੱਢਤੇ ਇਹਨਾਂ ਦਾ?
ਬਿਲਕੁਲ ਜੀ, ਬਿਲਕੁਲ, ਸੈਂਪਲ ਵੀ ਲੈ ਲਿਆ, ਚਲਾਨ ਵੀ ਕੱਢ ਦਿੱਤਾ।